ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਫਾਈਨਲੀ ਆਪਾਂ ਨੂੰ ਨਾ 19 ਤਰੀਕ ਮਿਲ ਗਈ ਸੀ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਦੀ। ਚਲੋ ਆਪਾਂ 5:30 ਘਰੋਂ ਤੁਰ ਪਏ ਸੀਗੇ ਤੇ ਆਪਾਂ ਪਹੁੰਚ ਗਏ ਹਾਂ ਫਾਈਨਲੀ ਕਰਤਾਰਪੁਰ ਸਾਹਿਬ। 180 ਕੁ ਕਿਲੋਮੀਟਰ ਆਪਣੇ ਪਿੰਡ ਤੋਂ ਪੈ ਜਾਂਦਾ। ਵਾਇਆ ਆਪਾਂ ਜੀਰਾ, ਮਖੂ, ਤਰਨ ਤਾਰਨ ਤੇ ਅੰਮ੍ਰਿਤਸਰ ਹੁੰਦੇ ਹੋਏ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਪਹੁੰਚ ਗਏ ਸੀ। ਆਪਾਂ ਪਹੁੰਚ ਕੇ ਕਾਰ ਪਾਰਕਿੰਗ ਕਰਤੀ, 50 ਰੁਪਈਏ ਕਾਰ ਪਾਰਕਿੰਗ ਦੀ ਫੀਸ ਲੱਗਦੀ ਆ ਤੇ ਬਈ ਖੁੱਲ੍ਹਾ ਟਾਈਮ ਹੀ ਆ ਕਾਰ ਪਾਰਕਿੰਗ ਦਾ। ਤੇ ਆਪਾਂ ਨੂੰ 9 ਵਜੇ ਤੋਂ ਤੇ 4 ਵਜੇ ਤੱਕ ਐਂਟਰੀ ਹੁੰਦੀ ਆ। 9 ਵਜੇ ਆਪਾਂ ਜਾ ਸਕਦੇ ਹਾਂ ਤੇ 4 ਵਜੇ ਵਾਪਸ ਆ ਸਕਦੇ ਹਾਂ। ਤੇ ਆਪਾਂ ਫਿਲਹਾਲ ਹੁਣ ਡੇਰਾ ਬਾਬਾ ਨਾਨਕ ਪਹੁੰਚ ਗਏ ਹਾਂ। ਇਹ ਆਪਣੇ ਪੰਜਾਬ ਵੱਲ ਬਣਿਆ ਵਾ ਡੇਰਾ ਬਾਬਾ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ICP Dera Baba Nanak. ਇਹ ਜਿੱਥੇ ਆਪਾਂ ਇਹ ਡੇਰਾ ਬਾਬਾ ਨਾਨਕ ਖੜ੍ਹੇ ਹਾਂ ਆਪਣਾ ਪੰਜਾਬ ਵਿੱਚ, ਤੇ ਇੱਦੂ ਅਗਾਂਹ ਫਿਰ ਪਾਕਿਸਤਾਨ ਦਾ ਆ ਜਾਂਦਾ ਕਰਤਾਰਪੁਰ ਕੋਰੀਡੋਰ, ਜੇ ਬਈ ਲਾਈਨ ਆ ਜਾਂਦੀ ਆ, ਉੱਦੂ ਅਗਾਂਹ ਫਿਰ ਬਾਰਡਰ ਲੱਗ ਜਾਂਦਾ, ਬਾਰਡਰ ਤੋਂ ਅਗਾਂਹ ਫਿਰ ਆਪਾਂ ਨੂੰ ਪਾਕਿਸਤਾਨ ਲਈ ਅੱਗੇ ਜਾਂਦੇ ਆ। ਇਹ ਬਹੁਤ ਹੀ ਵਧੀਆ ਸੁੰਦਰ ਬਣਾਇਆ ਵਾ ਆਪਣੇ ਵਾਲੇ ਪਾਸੇ, ਜਿੱਥੇ ਆਪਣੀ ਐਮੀਗ੍ਰੇਸ਼ਨ ਹੁੰਦੀ ਆ। ਤੇ ਇਹ ਐਮੀਗ੍ਰੇਸ਼ਨ ਹੁੰਦੀ ਆ, ਉੱਥੇ ਆਹ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ। ਚਲੋ ਪਹਿਲਾਂ ਆਪਣਾ ਸਟੈਚੂ ਬਣਾਇਆ ਆਹ, ਇੱਥੇ ਆਪਣੀ ਪੰਜਾਬ ਦੀ ਐਮੀਗ੍ਰੇਸ਼ਨ ਹੁੰਦੀ ਆ, ਆਪਣੇ ਪੰਜਾਬ ਵਾਲੇ ਪਾਸਪੋਰਟ ਚੈੱਕ ਕਰਦੇ ਆ ਤੇ ਇੱਕ ਕੋਵਿਡ ਦੀ ਰਿਪੋਰਟ ਆਪਾਂ ਨੂੰ ਬਣਾਉਣੀ ਪੈਂਦੀ ਆ 72 ਘੰਟੇ ਪਹਿਲਾਂ, ਉਹ ਚੈੱਕ ਕਰਦੇ ਆ। ਬਹੁਤ ਹੀ ਵਧੀਆ ਐਮੀਗ੍ਰੇਸ਼ਨ ਦਫ਼ਤਰ ਬਣਿਆ, ਮੰਨ ਕੇ ਚੱਲ ਵੀ ਕਹਿ ਲਈਏ ਵੀ ਦਿੱਲੀ ਨਾਲੋਂ ਵੀ ਸੁੰਦਰ ਐਮੀਗ੍ਰੇਸ਼ਨ ਦਫ਼ਤਰ ਆ, ਬਾਹਰਲੇ ਮੁਲਕਾਂ ਵਰਗੇ ਫੀਚਰ ਆ ਇਹਦੇ 'ਚ ਐਮੀਗ੍ਰੇਸ਼ਨ ਦਫ਼ਤਰ 'ਚ। ਬਹੁਤ ਹੀ ਵਧੀਆ ਐਮੀਗ੍ਰੇਸ਼ਨ ਦਫ਼ਤਰ ਬਣਾਇਆ ਆਪਣੇ ਪੰਜਾਬ ਵਾਲਿਆਂ ਨੇ। ਫਿਲਹਾਲ ਆਪਣੀ ਐਮੀਗ੍ਰੇਸ਼ਨ ਜਮਾਂ ਡਨ ਹੋ ਗਈ, ਸਾਰੇ ਕਾਗਜ਼ ਪੱਤਰ ਪੂਰੇ ਸੀ। ਉਹ ਹੈਗੀ ਆਪਣਾ ਆ ਗਿਆ ਆਪਣੇ ਇੰਡੀਆ ਦਾ ਤੇ ਆਪਣੇ ਪੰਜਾਬ ਦਾ ਤੇ ਪਾਕਿਸਤਾਨ ਦਾ ਗੇਟ ਆ ਗਿਆ। ਤੇ ਉੱਥੋਂ ਆਪਾਂ ਜ਼ੀਰੋ ਲਾਈਨ ਤੋਂ ਅੱਗੇ ਟੱਪਾਂਗੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ। ਤੇ ਇੱਧਰ ਆਪਣੇ ਵਾਲੇ ਪਾਸੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਪੋਸਟਰ ਲੱਗੇ ਹੋਏ ਆ। ਤੇ ਆਹ ਹੁਣ ਆਪਣਾ ਪਾਕਿਸਤਾਨ ਵਾਲੇ ਪਾਸੇ ਪਹੁੰਚ ਗਏ ਸੀਗੇ, ਪਾਕਿਸਤਾਨ ਵਾਲੇ ਪਾਸੇ ਪਹੁੰਚ ਗਏ ਸੀਗੇ, ਜ਼ੀਰੋ ਲਾਈਨ ਟੱਪ ਆਏ ਸੀਗੇ। ਤੇ ਉੱਧਰ ਆਪਣਾ ਪੰਜਾਬ ਰਹਿ ਗਿਆ, ਇੱਧਰ ਪਾਕਿਸਤਾਨ। ਹੁਣ ਆਪਾਂ ਪਾਕਿਸਤਾਨ ਵਾਲੇ ਪਾਸੇ ਖੜ੍ਹੇ ਹਾਂ ਜ਼ੀਰੋ ਲਾਈਨ ਤੋਂ ਅੱਗੇ। ਤੇ ਹੁਣ ਆਪਣੇ ਦੀ ਜਦੋਂ ਆਪਣਾ ਇੰਡੀਆ ਵਾਲੀ ਗੱਡੀ ਆਪਾਂ ਨੂੰ ਛੱਡ ਕੇ ਜਾਊਗੀ ਪਾਕਿਸਤਾਨ ਇੱਥੇ ਲਾਈਨ 'ਤੇ, ਉਦੋਂ ਬਾਅਦ ਫਿਰ ਆਪਣਾ ਪਾਸਪੋਰਟ ਤੇ ਆਪਣੇ ਫਾਰਮ ਚੈੱਕ ਹੋਣਗੇ। ਇੱਧਰ ਆਪਾਂ ਪਹਿਲਾਂ ਆ ਗਏ ਸੀ, ਚਲੋ ਪਾਕਿਸਤਾਨ ਵਾਲੇ ਪਾਸੇ ਵੀ। ਇੱਧਰ ਟਰੈਕਟਰ ਰੱਖੇ ਵਾਹੀ ਜਾਂਦੇ ਸੀ, ਵਾਹਣ ਵਿਹਲੇ ਪਏ ਸੀਗੇ ਤੇ ਕੰਪਿਊਟਰ ਕਿਰਾਇਆ ਲਾਈ ਜਾਂਦੇ ਸੀ ਟਰੈਕਟਰ ਤੇ ਦੋ ਕੰਪਿਊਟਰ ਕਿਰਾਇਆ ਕੋਈ ਵਾਹਣ ਵਾਹੀ ਜਾਂਦੇ ਆ। ਫਿਲਹਾਲ ਇਹਦੇ ਵਿੱਚ ਕੁਛ ਬੀਜਿਆ ਨਹੀਂ ਸੀਗਾ, ਵਿਹਲੇ ਵਾਹਣ ਪਏ ਸੀਗੇ। ਚਲੋ ਮੈਂ ਪੁੱਛਿਆ ਸੀਗਾ ਬਈ, ਉਹ ਕਹਿੰਦੇ ਬਾਰਡਰ ਦੇ ਨਾਲ ਨਾਲ ਨਾ ਵਾਹਣ ਬਈ ਵਿਹਲੇ ਰੱਖਦੇ ਆ, ਇੱਥੇ ਕਣਕ ਹੀ ਬੀਜਦੇ ਆ, ਝੋਨਾ ਨਹੀਂ ਲਾਉਂਦੇ ਗੇ। ਤੇ ਹੁਣ ਆਪਾਂ ਵੇਟ ਕਰ ਰਹੀ ਜਾਂਦੇ ਹਾਂ ਆਪਣੇ ਦੂਜੇ ਸਾਥੀਆਂ ਦਾ। ਚਲੋ 5, 10, ਪੰਜ ਸੱਤ ਜਾਣੇ ਜਦੋਂ ਹੋ ਜਾਣ ਤੇ ਉਦੋਂ ਇਹ ਆਪਣੀ ਗੱਡੀ 'ਚ ਬਹਾ ਕੇ ਆਪਾਂ ਨੂੰ ਅਗਾਂਹ ਪਾਕਿਸਤਾਨ ਵਾਲੀ ਐਮੀਗ੍ਰੇਸ਼ਨ ਕੋਲੇ ਛੱਡ ਦਿੰਦੇ ਆ। ਫਿਰ ਆਪਣੀ ਪਾਕਿਸਤਾਨ ਵਾਲੇ 'ਚ ਪਹਿਲਾਂ ਆਪਣੇ ਪੰਜਾਬ ਵਾਲੇ ਆਪਣੀ ਚੈਕਿੰਗ ਕਰਦੇ ਆ A to Z, ਉਦੋਂ ਬਾਅਦ ਵਿੱਚ ਪਾਕਿਸਤਾਨ ਵਾਲੇ। ਚਲੋ ਆਹ ਆਪਾਂ ਬੱਗੀ 'ਤੇ ਬੈਠ ਗਏ ਹਾਂ, ਇਹ ਬੱਗੀ ਹੈਗੀ ਪਾਕਿਸਤਾਨ ਦੀ। ਇਹਦੇ ਵਿੱਚ ਬੈਠ ਕੇ ਹੁਣ ਆਪਾਂ ਪਾਕਿਸਤਾਨ ਐਮੀਗ੍ਰੇਸ਼ਨ ਜਾਣਾ ਤੇ ਆਪਾਂ ਰਾਹ 'ਚ ਤੁਹਾਨੂੰ ਖੇਤ ਵੀ ਦਿਖਾਵਾਂਗੇ ਪਾਕਿਸਤਾਨ ਦੇ। ਤੇ ਇੱਧਰ ਦੋਵੇਂ ਸਾਈਡਾਂ 'ਤੇ ਪਾਕਿਸਤਾਨ ਦੇ ਖੇਤ ਆ। ਚਲੋ ਇਹ ਆਪਣਾ ਇੱਥੋਂ ਦੀ ਦਰਿਆ ਵੀ ਲੰਘਦਾ, ਦਰਿਆਈ ਏਰੀਆ, ਤੇ ਜ਼ਮੀਨ ਖਾਲੀ ਪਈ ਆ। ਬੱਕਰੀਆਂ, ਪਸ਼ੂ, ਮੱਝਾਂ ਮੁੱਝਾਂ ਬਹੁਤ ਚਾਰਦੇ ਸੀਗੇ ਲੋਕੀ, ਐਂ ਫਿਰਦੇ ਸੀਗੇ। ਤੇ ਜਦੋਂ ਆਪਣਾ ਇੱਥੋਂ ਆਪਣਾ ਜਿੱਥੋਂ ਜ਼ੀਰੋ ਲਾਈਨ ਤੋਂ 3 ਕਿਲੋਮੀਟਰ ਅੱਗੇ ਕਰਤਾਰਪੁਰ ਸਾਹਿਬ ਗੁਰਦੁਆਰਾ। ਤੇ ਫਿਲਹਾਲ ਆਪਾਂ ਹੁਣ ਪਾਕਿਸਤਾਨ ਆ, ਐਮੀਗ੍ਰੇਸ਼ਨ ਪਾਕਿਸਤਾਨ ਦੀ ਆ ਗਈ ਆ। ਤੇ ਇੱਥੇ ਹੁਣ ਆਪਣੀ ਫਿਰ ਦੁਬਾਰਾ ਤੋਂ ਪੂਰੀ ਚੈਕਿੰਗ ਹੋਊਗੀ। ਜਿਵੇਂ ਵੀ ਪੰਜਾਬ ਵਾਲੇ ਪਾਸੇ ਆਪਣੀ ਚੈਕਿੰਗ ਹੋਈ ਆ, ਪਾਸਪੋਰਟ ਤੇ ਆਪਾਂ ਨੂੰ ਇੱਕ ਪਾਸਪੋਰਟ ਚਾਹੀਦਾ, ਇੱਕ ਆਪਾਂ ਨੂੰ ਫੋਰਮ ਮਿਲਿਆ ਇਮੀਗ੍ਰੇਸ਼ਨ। ਤੇ ਇੱਥੇ ਆਪਣੀ ਹੁਣ ਆਪਾਂ ਇੱਥੋਂ ਡਾਲਰ ਵਟਾ ਲਏ ਆ ਤੇ ਆਪਣੀ 20 ਡਾਲਰ ਇੱਕ ਜਣੇ ਦੀ ਫੀਸ ਲੱਗਦੀ, ਅਮੈਰੀਕਾ ਦੇ 20 ਡਾਲਰ। ਉਹ ਆਪਾਂ ਨੂੰ ਆਹ ਸਲਿੱਪ ਦੇ ਦੇਣਗੇ ਦੋਵਾਂ ਜਣੇ ਦੀ, ਸਾਡੇ 40 ਡਾਲਰ ਲੱਗੇ ਦੋਵਾਂ ਦੇ, ਜਾਂ 2000 ਰੁਪਈਆ ਆਪਾਂ ਪੰਜਾਬ ਦਾ ਦੇ ਸਕਦੇ ਹਾਂ ਤੇ ਜਾਂ 20 ਡਾਲਰ USA ਦੇ ਦੇ ਸਕਦੇ ਹਾਂ। ਜੇ ਤੁਸੀਂ 20 ਡਾਲਰ USA ਤੁਹਾਡੇ ਕੋਲ ਨਹੀਂ ਤਾਂ 2000 ਰੁਪਈਆ ਤੁਸੀਂ ਦੇ ਸਕਦੇ ਆ। ਤੇ ਆਪਾਂ ਫੀਸ ਲੈ ਕੇ ਤੇ ਪਾਕਿਸਤਾਨ ਦੀ ਕਰੰਸੀ ਲੈ ਕੇ ਤੇ ਆਹ ਹੁਣ ਬੱਸਾਂ ਆ ਗਈਆਂ ਫੇਰ ਪਾਕਿਸਤਾਨ ਦੀਆਂ, ਇਹ ਆਪਾਂ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਲੈ ਕੇ ਜਾਣਗੀਆਂ। ਤੇ ਆਪਣੀ ਉਹ ਸਾਰੀ ਫੇਰ ਪਾਕਿਸਤਾਨ ਵੱਲੋਂ ਪਹਿਲਾਂ ਪੰਜਾਬ ਵੱਲੋਂ ਐਮੀਗ੍ਰੇਸ਼ਨ ਹੋ ਗਈ, ਫਿਰ ਪਾਕਿਸਤਾਨ ਵੱਲੋਂ ਐਮੀਗ੍ਰੇਸ਼ਨ ਹੋ ਗਏ, ਫਿਰ ਆਪਾਂ ਨੂੰ ਗਲ 'ਚ ਪਾਉਣ ਵਾਲਾ ਟੋਕਨ ਮਿਲੂਗਾ। ਆਹ ਹੁਣ ਆਪਾਂ ਨੂੰ ਗਲ 'ਚ ਪਾਉਣ ਵਾਲਾ ਟੋਕਨ ਮਿਲ ਗਿਆ ਵੀ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਪੰਜਾਬ ਤੋਂ ਯਾਤਰੀ ਆਏ ਆ, ਵੀ ਇੱਥੇ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਨ। ਤੇ ਇਹ ਆਪਾਂ ਨੂੰ ਹੁਣ ਇਹ ਬੱਸ ਲੈ ਕੇ ਜਾਊਗੀ ਅੱਗੇ। ਇੱਥੋਂ ਮੰਨ ਕੇ ਚੱਲ ਵੀ ਕਿਲੋਮੀਟਰ, 1.5 ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ। ਤੇ ਰਾਹ ਵਿੱਚ ਆਪਾਂ ਨੂੰ ਦਰਿਆ ਵੀ ਆਊਗਾ, ਦਰਿਆ ਕ੍ਰੋਸ ਕਰਕੇ ਉਹ ਜਿਹੜਾ ਆਪਣਾ ਦਰਿਆ ਹੈ ਬਿਲਕੁਲ ਹੀ ਆਪਣਾ ਗੁਰਦੁਆਰਾ ਸਾਹਿਬ ਦੇ ਨਾਲ ਦੀ ਲੰਘਦਾ, ਬਿਲਕੁਲ ਹੀ ਨਾਲ ਦੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਆ, ਗੁਰੂ ਨਾਨਕ ਸਾਹਿਬ ਦੇਵ ਜੀ ਦੇ ਬਾਗ ਵੀ ਆ। ਤੇ ਆਹ ਬੱਸਾਂ ਪੂਰੀਆਂ ਵਧੀਆ AC ਬੱਸਾਂ, ਬਹੁਤ ਇੱਜ਼ਤ ਮਾਣ ਕਰਦੇ ਆਪਣੇ। ਚਲੋ ਡਰਾਈਵਰ ਵੀਰ ਨਾਲ ਗੱਲਬਾਤ ਹੋਈ ਆਪਣੀ, ਬਹੁਤ ਇੱਜ਼ਤ ਮਾਣ ਕਰਦੇ। ਉਹ ਕਹਿੰਦੇ ਵੀ ਸਾਡਾ ਵੀ ਮਨ ਕਰਦਾ ਪੰਜਾਬ ਜਾਣ ਨੂੰ। ਚਲੋ ਬਈ ਆਪਾਂ ਕਹਿੰਦੇ ਵੀ ਰਸਤਾ ਖੁੱਲ੍ਹ ਜੇ, ਚਲੋ ਉਹ ਵੱਖਰੀ ਗੱਲ ਆ ਬਈ ਕਦੋਂ ਖੁੱਲੂਗਾ, ਨਹੀਂ ਖੁੱਲ੍ਹਦਾ, ਪਰ ਜਿਹੜਾ ਇਹ ਰਸਤਾ ਖੋਲ੍ਹਿਆ ਇਹ ਬਹੁਤ ਹੀ ਵਧੀਆ। ਚਲੋ ਆਪਾਂ ਆਪਦੇ ਪਾਕਿਸਤਾਨ ਜਾ ਸਕਦੇ ਹਾਂ, ਵੇਖ ਸਕਦੇ ਹਾਂ। ਚਲੋ ਵੈਸੇ ਤਾਂ ਆਪਣੇ ਪੰਜਾਬ ਦਾ ਹਿੱਸਾ ਹੀ ਸੀਗਾ ਤੇ ਆਪਾਂ ਗੁਰੂ ਘਰ ਦੇ ਦਰਸ਼ਨ ਮੇਲੇ ਵੀ ਕਰ ਸਕਦੇ ਹਾਂ ਜਾ ਕੇ ਸ੍ਰੀ ਕਰਤਾਰਪੁਰ ਸਾਹਿਬ। ਬਸ ਆਪਾਂ ਬੱਸ ਵਿੱਚ ਥੋੜ੍ਹਾ ਇੰਤਜ਼ਾਰ ਕਰੀ ਜਾਂਦੇ ਹਾਂ, ਉਹ ਜਦੋਂ ਸਵਾਰੀਆਂ ਆ ਗਈਆਂ 10-15, ਉਦੋਂ ਉਹ ਬੱਸ ਵਾਲੇ ਆਪਾਂ ਲੈ ਜਾਣਗੇ। ਤੇ ਆਪਾਂ ਪਾਕਿਸਤਾਨ ਦੀ ਕਰੰਸੀ ਲੈ ਲਈ ਸੀਗੀ ਤਕਰੀਬਨ। ਆਪਣੇ ਪਾਕਿਸਤਾਨ ਦੀ ਕਰੰਸੀ ਲੈ ਕੇ ਚਲੋ ਅੱਗੇ ਆਪਾਂ ਜਿਹੜਾ ਵੀ ਕੋਈ ਚੀਜ਼ ਖਰੀਦਣੀ ਆ ਉਹ ਆਪਾਂ ਖਰੀਦ ਸਕਦੇ ਹਾਂ।
ਜਿਵੇਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਪਾਕਿਸਤਾਨ ਦੇ ਨੋਟ, ਉਹਨਾਂ ਨੇ 1000 ਦਾ ਨੋਟ ਵੀ ਦਿੱਤਾ ਤੇ 500 ਦਾ ਤੇ 50 ਦਾ। ਆਪਾਂ ਉਹਨਾਂ ਤੋਂ 3000 ਰੁਪਈਆ ਮੈਂ ਚੇਂਜ ਕਰਾਇਆ ਸੀ। ਮੈਂ ਕਿਹਾ ਚਲੋ ਕਈ ਵਾਰੀ ਕੋਈ ਚੀਜ਼ ਆਪਣੀ ਮਨਪਸੰਦ ਹੁੰਦੀ ਆ, ਆਪਾਂ ਲੈ ਸਕਦੇ ਹਾਂ। ਤੇ ਉਹਨਾਂ ਨੇ 3000 ਰੁਪਏ ਦਾ ਆਪਾਂ ਨੂੰ 8500 ਰੁਪਈਆ ਦਿੱਤਾ ਸੀਗਾ। ਆਹ ਵੀ ਆਪਾਂ ਗਿਣ ਕੇ ਵੀ ਵੇਖੇ ਸੀਗੇ। ਤੇ ਪਾਕਿਸਤਾਨ ਦੀ ਆਹ ਕਰੰਸੀ ਆ, 1000 ਰੁਪਈਏ ਦੇ ਨੋਟ ਸੀਗੇ, ਵਿੱਚ 500 ਦੇ ਨੋਟ ਸੀਗੇ ਤੇ ਵਿੱਚ 50-50 ਦੇ ਨੋਟ ਵੀ ਸੀ। ਚਲੋ ਆਪਣੇ ਲੱਗੇ ਤਾਂ ਥੋੜ੍ਹੇ ਜਿਹੇ ਹੀ ਆ। ਉੱਥੇ ਆਪਾਂ ਮੱਥਾ ਟੇਕਤਾ ਸੀਗਾ, ਲੰਗਰ 'ਚ ਪਾ ਤਾ ਸੀਗਾ ਤੇ ਇੱਕ ਆਪਾਂ ਉੱਥੋਂ ਪ੍ਰਸ਼ਾਦ ਲਿਆ ਸੀ ਘਰੇ ਲਿਆਉਣ ਵਾਸਤੇ, ਉੱਥੇ ਦੇ ਤਾ ਸੀਗਾ। ਤੇ ਬਾਕੀ ਚੀਜ਼ ਆਪਾਂ ਨਹੀਂ ਖਰੀਦੀ ਗੀ, ਮਹਿੰਗਾਈ ਜ਼ਿਆਦਾ ਆ, ਬਹੁਤ ਜ਼ਿਆਦਾ ਪਾਕਿਸਤਾਨ 'ਚ ਮਹਿੰਗਾਈ ਆ। ਤੇ ਵੇਖ ਲਓ ਤੁਸੀਂ, ਆਪਣਾ 3000 ਰੁਪਈਆ ਵਟਾਇਆ ਸੀਗਾ ਤੇ 3000 ਰੁਪਈਏ ਦਾ ਤੇ 8500 ਰੁਪਈਆ ਉਹਨਾਂ ਨੇ ਦੇ ਤਾ ਸੀਗਾ ਆਪਾਂ ਨੂੰ। ਤੇ ਚਲੋ ਆਪਾਂ ਲੈ ਲਿਆ, ਲੈ ਕੇ ਬਈ ਕੋਈ ਚੀਜ਼ ਮੈਂ ਕਿਹਾ ਖਰੀਦੀ ਜਾਂਦੀ ਆ। ਤੇ ਚਲੋ ਆਪਣੇ ਥੋੜ੍ਹੇ ਪੈਸੇ ਲੱਗੇ, ਬਾਕੀ ਦਾ ਫਿਰ ਆਪਾਂ ਚੇਂਜ ਕਰਾ ਕੇ ਆਪਣੀ ਆਪਦੀ ਕਰੰਸੀ ਲੈ ਲਈ ਸੀ। ਆਪਾਂ ਬੱਸ ਵਿੱਚ ਬਹਿ ਕੇ ਹੁਣ ਚੱਲ ਪਏ ਹਾਂ ਸ਼੍ਰੀ ਕਰਤਾਰਪੁਰ ਸਾਹਿਬ ਨੂੰ। ਇੱਥੋਂ 1.5 ਕੁ ਕਿਲੋਮੀਟਰ ਦੀ ਦੂਰੀ ਆ ਤੇ ਤਕਰੀਬਨ ਤਕਰੀਬਨ ਬੱਸ ਭਰ ਗਈ ਸੀ, ਸਵਾਰੀਆਂ ਬਹੁਤ ਆਈਆਂ। ਆ ਵੀ ਉੱਥੇ ਆਪਣਾ ਵਾਹਣ ਵਿਹਲੇ ਪਏ ਸੀ। ਜਿਵੇਂ ਜਿਵੇਂ ਆਪਾਂ ਗਾਂਹ ਨੂੰ ਜਾਂਦੇ ਸੀਗੇ ਤੇ ਉਵੇਂ ਉਵੇਂ ਆਪਾਂ ਨੂੰ ਆਵੇ ਝੋਨਾ ਦਿਸਣ ਲੱਗ ਗਿਆ, ਝੋਨਾ ਲੱਗਿਆ ਸੀਗਾ ਵਿੱਚ ਵਿੱਚ। ਤੇ ਇੱਕ ਹੋਰ ਗੱਲ ਇਹਨਾਂ ਦਾ ਨਾ, ਜਿਵੇਂ ਕਹਿ ਲਈਏ ਵੀ ਟਰੈਕਟਰ ਵੀ ਤਵੀਆਂ ਸੰਦ ਫੇੜੇ ਬਾਹਰ ਹੀ ਛੱਡ ਕੇ ਜਾ ਵੜੇ। ਜਿਵੇਂ ਆਪਾਂ ਹੁਣ ਜੇ ਕੋਈ ਵੀ ਚੀਜ਼ ਹਲ ਮਾਰ ਕੇ ਆਉਣੀ ਖੇਤ, ਆਪਾਂ ਘਰੇ ਲਿਆਉਣੇ ਨਾ, ਇਹਨਾਂ ਦੇ ਉੱਥੇ ਹੀ ਪਏ ਸੀਗੇ। ਤੇ ਆਹ ਆਪਣਾ ਦਰਿਆ ਦਾ ਏਰੀਆ ਹੀ ਆ ਬਸ ਸਾਰਾ, ਤਕਰੀਬਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਦੀ ਦਰਿਆ ਲੰਘਦਾ। ਤੇ ਬਾਕੀ ਦਾ ਜਦੋਂ ਆਪਾਂ ਪਾਕਿਸਤਾਨ ਨੂੰ ਜਾਵਾਂਗੇ, ਕਰਤਾਰਪੁਰ ਸਾਹਿਬ ਜਾਂਦੇ ਆਪਾਂ ਬਾਰਡਰ ਕ੍ਰੋਸ ਕਰਕੇ, ਨਾਲ ਨਾਲ ਦੀ ਤਾਰ ਲਾਈ ਆ ਗੁਰਦੁਆਰਾ ਸਾਹਿਬ ਦਾ ਘੇਰਾ ਵਲ ਕੇ, ਤੇ ਫੌਜੀਆਂ ਦੀ ਵੀ ਡਿਊਟੀ ਤਾਇਨਾਤ ਆ ਵੀ ਕਈ ਵਾਰੀ ਕੋਈ ਬੰਦਾ ਭੱਜੇ ਨਾ ਜਾਂ ਕੋਈ ਬੰਦਿਆਂ 'ਤੇ ਕੋਈ ਖਰਾਬੀ ਨਾ ਹੋਵੇ। ਆਵੇ ਆਹ ਦਰਿਆ ਦਾ ਪੁਲ ਆ ਗਿਆ, ਇਹ ਬਿਲਕੁਲ ਹੀ ਤਕਰੀਬਨ ਆਪਣੇ ਬਾਰਡਰ ਦੇ ਨਾਲ ਦੀ ਲੰਘਦਾ ਦਰਿਆ ਤੇ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਦੀ ਆ ਦਰਿਆ ਲੰਘਦਾ। ਆਪਣਾ ਪੁਲ ਆਪਾਂ ਕ੍ਰੋਸ ਕਰੀ ਜਾਂਦੇ ਦਰਿਆ ਵਾਲਾ। ਦਰਿਆਈ ਜ਼ਮੀਨਾਂ ਜਿਵੇਂ ਆਪਣੇ ਵੀ ਚਲੋ ਦਰਿਆਈ ਥਾਂ 'ਤੇ ਕਈ ਵਾਰੀ ਜ਼ਮੀਨ ਵਿਹਲੀ ਵੀ ਰਹਿ ਜਾਂਦੀ ਆ ਤੇ ਕਈ ਵਾਰੀ ਆਪਣਾ ਫਸਲ ਲੱਗ ਵੀ ਜਾਂਦੀ ਆ, ਪਾਣੀ ਨਾਲ ਮਰ ਵੀ ਜਾਂਦੀ ਆ। ਪਾਕਿਸਤਾਨ ਦੇ ਖੇਤ ਆ ਵਧੀਆ ਪੂਰੇ ਹਰੇ ਪਏ। ਫਾਈਨਲੀ ਆਪਾਂ ਪਹੁੰਚ ਗਏ ਸ਼੍ਰੀ ਕਰਤਾਰਪੁਰ ਸਾਹਿਬ, ਪਾਕਿਸਤਾਨ ਦਾ ਝੰਡਾ ਆ ਗਿਆ ਤੇ ਆਪਾਂ ਭਈ ਗੁਰੂ ਮੱਥਾ ਟੇਕਿਆ ਵੀ ਚਲੋ ਬਹੁਤ ਰੀਝ ਸੀ ਮਨ 'ਚ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਦੀ ਤੇ ਫਾਈਨਲੀ ਆਪਾਂ ਪਹੁੰਚ ਗਏ। ਇੱਥੇ ਦਰਸ਼ਨੀ ਡਿਉਢੀ ਆ, ਇਹਦੇ ਵਿੱਚ ਆਪਾਂ ਨੂੰ ਗਾਈਡ ਕਰਨਗੇ ਬਈ ਇੱਧਰ ਲੰਗਰ ਹਾਲ ਆ ਜਾਂ ਇੱਧਰ ਗੁਰਦੁਆਰਾ ਸਾਹਿਬ ਆ, ਦਰਬਾਰ ਸਾਹਿਬ ਆ, ਇੱਧਰ ਤੁਸੀਂ ਇਸ਼ਨਾਨ ਕਰ ਸਕਦੇ। ਸਾਰਾ ਬਾਈ ਨੇ ਗਾਈਡ ਕੀਤਾ। ਤੇ ਇੱਕ ਹੋਰ ਗੱਲ, ਇੱਥੇ ਨਾ ਟਾਈਮ ਦਾ ਅੱਧੇ ਘੰਟੇ ਦਾ ਫਰਕ ਆ, ਅੱਧਾ ਘੰਟਾ ਮਗਰ ਆਪਣੇ ਨਾਲੋਂ। ਜਿਵੇਂ ਆਪਣੇ ਇੱਧਰ ਵੱਜੇ ਹੋਣਗੇ 9 ਤੇ ਉੱਥੇ 9:30 ਦਾ ਟਾਈਮ ਹੋਊਗਾ, ਉੱਥੇ 9:30, ਉਹ ਆਪਣੇ 10 ਹੋਣਗੇ ਤਾਂ ਉੱਥੇ 9:30 ਹੋਣਗੇ, ਅੱਧਾ ਘੰਟਾ ਆਪਣੇ ਨਾਲੋਂ ਮਗਰ ਆ। ਤੇ ਆਹ ਆ ਗਿਆ ਦਰਬਾਰ ਸਾਹਿਬ ਸੀ ਵੀ ਸ਼੍ਰੀ ਕਰਤਾਰਪੁਰ ਸਾਹਿਬ ਦਾ। ਥੱਲੇ ਕੰਮ ਚੱਲਦਾ ਹੀ ਆ, ਥੱਲੇ ਬੰਦ ਸੀਗਾ ਤੇ ਉੱਪਰੋਂ ਬਾਈਆਂ ਨੇ ਦਰਸ਼ਨ ਮੇਲੇ ਵਾਸਤੇ ਖੁੱਲ੍ਹਾ ਰੱਖਿਆ ਸੀਗਾ। ਚਲੋ ਉੱਪਰ ਆਪਾਂ ਗਏ, ਦਰਸ਼ਨ ਮੇਲਾ ਕੀਤੇ, ਬਾਈ ਆਪਣਾ ਜੋ ਸੁਖਮਨੀ ਸਾਹਿਬ ਦੇ ਪਾਠ ਕਰਦੇ ਸੀਗੇ। ਚਲੋ ਸਾਰੀ ਸੰਗਤ ਨੇ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਅਤੇ ਅਰਦਾਸ ਹੋਈ। ਅਰਦਾਸ ਵਿੱਚ ਹੁਕਮਨਾਮਾ ਲਿਆ ਗਿਆ ਅਤੇ ਉਦੋਂ ਬਾਅਦ ਵਿੱਚ ਚਲੋ ਪਹਿਲਾਂ ਆਪਾਂ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਆਪਾਂ ਸਿੱਧਾ ਹੀ ਦਰਬਾਰ ਸਾਹਿਬ ਗਏ ਹਾਂ। ਦਰਬਾਰ ਸਾਹਿਬ ਵਿੱਚ ਆਪਾਂ ਸੁਖਮਨੀ ਸਾਹਿਬ ਦਾ ਪ੍ਰੋਪਰ ਪਾਠ ਸੁਣਿਆ। ਤਕਰੀਬਨ ਘੰਟਾ, ਸਵਾ ਘੰਟਾ, ਡੇਢ ਘੰਟਾ ਲੱਗ ਗਿਆ ਸੀਗਾ। ਆਪਾਂ ਦਰਬਾਰ ਸਾਹਿਬ 'ਚ ਬੈਠੇ ਰਹੇ ਅਤੇ ਵੀਰ ਹੋਰਾਂ ਨੇ ਬਹੁਤ ਹੀ ਵਧੀਆ, ਮੰਨ ਕੇ ਚੱਲ ਵੀ ਆਪਣਾ ਬਹੁਤ ਹੀ ਵਧੀਆ ਸ਼ਰਧਾ ਪੂਰਵਕ ਸੁਖਮਨੀ ਸਾਹਿਬ ਦਾ ਪਾਠ ਸੰਪੂਰਨ ਕੀਤਾ ਅਤੇ ਪਾਠ ਤੋਂ ਉਪਰੰਤ ਅਰਦਾਸ ਕੀਤੀ ਅਤੇ ਅਰਦਾਸ ਤੋਂ ਬਾਅਦ 'ਚ ਫਿਰ ਆਪਾਂ ਦੇਗ ਲਈ, ਦੇਗ ਲੈ ਕੇ ਚਲੋ ਬਾਹਰ ਆ ਗਏ ਹਾਂ। ਬਾਹਰ ਇਹ ਨਾ ਇੱਕ ਇੱਥੇ ਖੂਹ ਸੀਗਾ ਆਪਣਾ, ਬਹੁਤ ਹੀ ਪੁਰਾਣਾ ਆਵੇ ਖੂਹ ਆ ਅਤੇ ਉਹ ਆਪਣਾ ਇਤਿਹਾਸ ਵੀ ਲਿਖਿਆ ਵਾ, ਇਹ ਗੋਲਾ ਬੰਬ ਭਾਰਤੀ ਹਵਾਈ ਸੈਨਾ ਆਹ ਸਾਰਾ ਤੁਸੀਂ ਨਾ ਪੜ੍ਹ ਸਕਦੇ ਆ ਕਲੋਜ਼ ਕਰਕੇ, ਪਾਊਜ਼ ਕਰਕੇ ਵੀਡੀਓ ਨੂੰ। ਆਹ ਖੂਹ ਆ ਇਹਦੇ, ਇਹ ਪੁਰਾਤਨ ਖੂਹ, ਗੁਰੂਆਂ ਵੇਲੇ ਦਾ ਖੂਹ ਆ ਇਹ ਅਤੇ ਸਾਰੇ ਤਕਰੀਬਨ ਚਾਲੂ ਹਾਲਤ ਵਿੱਚ ਆ ਅਤੇ ਪਾਣੀ ਜਿਵੇਂ ਦਰਿਆ ਦੇ ਨੇੜੇ ਕਰਕੇ ਪਾਣੀ ਬਹੁਤ ਵਧੀਆ ਸੀ, ਪਾਣੀ ਪੀਣ ਯੋਗ ਵੀ ਬਹੁਤ ਵਧੀਆ ਸੀਗਾ ਅਤੇ ਠੰਡਾ ਵੀ ਸੀਗਾ। ਕਹਿ ਲਈਏ ਵੀ ਫਿਲਟਰ ਵਾਲੇ ਪਾਣੀ ਦਾ ਮੁਕਾਬਲਾ ਕਰਦਾ। ਆਮ ਵੀ ਆਪਾਂ ਜਿਵੇਂ ਨਹਿਰਾਂ ਦੇ ਕੋਲ ਆਪਣੇ ਨਲਕੇ, ਆਪਾਂ ਜ਼ਿਆਦਾ ਪਾਣੀ ਉੱਥੋਂ ਪੀਂਦੇ ਹਾਂ ਅਤੇ ਪਾਣੀ ਬਹੁਤ ਹੀ ਵਧੀਆ ਸਵਾਦਿਸ਼ਟ ਪਾਣੀ ਹੁੰਦਾ। ਅਤੇ ਆਪਾਂ ਸਾਰਾ ਗੁਰਦੁਆਰਾ ਸਾਹਿਬ A to Z ਸਾਰਾ ਵੇਖਿਆ, ਪਹਿਲਾਂ ਦਰਸ਼ਨ ਮੇਲੇ ਕੀਤੇ, ਪ੍ਰਸ਼ਾਦਾ ਛਕਿਆ ਸਾਰਾ। ਅਤੇ ਏਰੀਆ ਬਹੁਤ ਆ ਗੁਰਦੁਆਰੇ ਕੋਲ, ਬਹੁਤ ਹੀ ਖੁੱਲ੍ਹੀ ਜਗ੍ਹਾ ਅਤੇ ਬਹੁਤ ਹੀ ਸਫਾਈ ਆ, ਸਾਰੀ ਜਗ੍ਹਾ ਪੱਕੀ ਆ ਅਤੇ ਰਿਹਾਇਸ਼ ਵਾਸਤੇ ਵੀ ਵਧੀਆ। ਚਲੋ ਆਪਾਂ ਨੂੰ ਤਾਂ ਰਿਹਾਇਸ਼ ਨਹੀਂ ਦਿੰਦੇ ਗੇ, ਦਿੰਦੇ ਕਿਤੇ ਜਿਵੇਂ ਪਾਕਿਸਤਾਨ ਦੇ ਲੋਕਲ ਬੰਦੇ ਦੂਰੋਂ ਆਉਂਦੇ, ਉਹਨੂੰ ਰਿਹਾਇਸ਼ ਦੇ ਦਿੰਦੇ ਆ। ਅਤੇ ਉਹ ਤੋਂ ਬਾਅਦ 'ਚ ਆਪਾਂ ਇੱਥੇ ਤਸਵੀਰਾਂ ਲੱਗੀਆਂ ਸੀਗੀਆਂ ਗੁਰੂਆਂ ਦੀਆਂ ਅਤੇ ਪੁਰਾਣੀਆਂ ਆਪਣੇ ਯੋਧਿਆਂ ਦੀਆਂ ਤਸਵੀਰਾਂ ਵੇਖੀਆਂ ਆਪਾਂ। ਜਿਵੇਂ ਆਪਣੇ ਹੁਣ ਆਪਣੇ ਵੀ ਕਈ ਗੁਰਦੁਆਰਿਆਂ 'ਚ ਤਸਵੀਰਾਂ ਲੱਗੀਆਂ ਪੁਰਾਣੀਆਂ ਅਤੇ ਉਹਦੀ ਆਪਾਂ ਸਾਰਾ A to Z ਤਸਵੀਰਾਂ ਵੇਖੀਆਂ। ਜਿਵੇਂ ਜਿਵੇਂ ਬਾਈਆਂ ਨੇ ਗਾਈਡ ਕੀਤਾ ਸੀ, ਉਵੇਂ ਵੇਖੀ ਗਏ। ਪਹਿਲਾਂ ਆਪਾਂ ਗਏ, ਆਪਣਾ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ 'ਚ ਆਪਾਂ ਗਏ ਦਰਬਾਰ ਸਾਹਿਬ। ਦਰਬਾਰ ਸਾਹਿਬ ਤੋਂ ਫਿਰ ਇੱਥੇ ਆਪਾਂ ਤਸਵੀਰਾਂ ਦੇਖੀਆਂ। ਇਹ ਤੋਂ ਬਾਅਦ 'ਚ ਆਪਾਂ ਲੰਗਰ ਹਾਲ ਜਾਵਾਂਗੇ, ਲੰਗਰ ਹਾਲ ਤੋਂ ਜਾਓ ਗੁਰੂ ਦੇ ਖੇਤ ਦੇਖਾਂਗੇ। ਫਿਰ ਹੋਰ ਵੀ ਆਪਾਂ ਸਾਰਾ A to Z area ਘੁੰਮਿਆ ਅਤੇ ਜੇ ਤੁਹਾਡਾ ਵੀ ਮਨ ਬਣਦਾ ਤਾਂ ਜ਼ਰੂਰ ਤੁਸੀਂ ਜਾਇਓ। ਅਤੇ ਆਪਣਾ $20 ਤਾਂ ਅਮਰੀਕਾ ਦੇ ਆਪਣਾ ਖਰਚਾ ਆਉਂਦਾ, ਬਾਕੀ ਦਾ ਜਾਣ ਦਾ ਖਰਚਾ, ਕੋਵਿਡ ਰਿਪੋਰਟ ਦਾ ਖਰਚਾ ਆਉਂਦਾ ਅਤੇ ਅਪਲਾਈ ਕਰਨ ਦਾ ਖਰਚਾ, ਤਕਰੀਬਨ 3000 ਰੁਪਈਆ ਆਪਣਾ ਇੱਕ ਬੰਦੇ ਦਾ ਖਰਚਾ ਆਉਂਦਾ। 3000 ਤੋਂ ਬਹੁਤ ਆ, 3000 ਤੋਂ ਘੱਟ ਹੀ ਲੱਗਦੇ। ਇੱਧਰ ਹੁਣ ਗੁਰੂ ਕਾ ਲੰਗਰ ਸੀਗਾ। ਚਲੋ ਆਪਣਾ 2 ਵਜੇ 2:30 ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਕਿਹਾ ਚਲੋ ਆਪਾਂ ਪ੍ਰਸ਼ਾਦਾ ਛਕ ਲਈਏ। ਪ੍ਰਸ਼ਾਦਾ ਛਕ ਕੇ ਫਿਰ ਚਲੋ ਅੱਗੇ ਆਪਾਂ ਸਾਰਾ A to Z ਵੇਖ ਲਾਂਗੇ। ਆਪਾਂ ਨੂੰ ਹੁੰਦਾ ਵੀ ਆਪਾਂ ਕਿਹੜਾ ਵਾਰੀ ਵਾਰੀ ਆਉਣਾ ਅਤੇ ਸਾਰਾ A to Z ਵੇਖੀਏ ਬਈ ਵੀਜ਼ਾ ਆਪਣਾ ਬਹੁਤ ਔਖਾ ਫਾਰਮ ਫਿਲ ਹੋਏ ਆ, ਫਿਲ ਹੋ ਕੇ ਫੇਰ ਹੀ ਆਪਾਂ ਨੂੰ ਆਇਆ। ਅਤੇ ਆਪਾਂ ਪ੍ਰਸ਼ਾਦਾ ਛਕਿਆ ਲੰਗਰ ਹਾਲ ਵਿੱਚ, ਬਹੁਤ ਹੀ ਵਧੀਆ ਪ੍ਰਬੰਧ ਸੀ ਲੰਗਰ ਹਾਲ ਦਾ, ਬਹੁਤ ਹੀ ਵਧੀਆ। ਬਈ ਗੁਰੂ ਘਰ ਦਾ ਪ੍ਰਸ਼ਾਦਾ ਤਾਂ ਬਹੁਤ ਹੀ ਸਵਾਦਿਸ਼ਟ ਅਤੇ ਬਹੁਤ ਹੀ ਵਧੀਆ ਹੁੰਦਾ। ਅਤੇ ਆਪਾਂ ਪ੍ਰਸ਼ਾਦਾ ਛਕ ਕੇ ਚਾਹ ਪੀਤੀ, ਚੌਲ ਖਾਧੇ, ਇੱਕ ਰੋਟੀ ਖਾ ਲਈ ਆ ਅਤੇ ਦਾਲ ਬਹੁਤ ਵਧੀਆ ਬਣੀ ਸੀ, ਛੋਲਿਆਂ ਦੀ ਦਾਲ ਆ, ਜਿਵੇਂ ਮੋਟੇ ਛੋਲੇ ਆ। ਅਤੇ ਇੱਧਰ ਆਪਣਾ ਹੁਣ ਇਮਰਾਨ ਖਾਨ ਦਾ ਉੱਪਰ ਨਾਂ ਲਿਖਿਆ ਅਤੇ ਆਪਣਾ ਖੰਡੇ ਦੀ ਹੈ ਆਪਣਾ ਆ ਮਿਸਟਰ ਇਮਰਾਨ ਖਾਨ। ਤੇ ਇਹ ਮੈਂ ਕਹਿ ਲਈਏ ਬਈ ਵਧੀਆ, ਚਲੋ ਵਧੀਆ ਤਸਵੀਰ ਬਣਾਈ ਵੀ ਆਪਣੇ ਉਹ ਸਿੱਖਾਂ ਦੀ ਪ੍ਰਤੀਕ। ਤੇ ਇਹ ਦੇਖ ਕੇ ਉਦੋਂ ਬਾਅਦ 'ਚ ਆਪਾਂ ਗੁਰੂ ਦੇ ਖੇਤਾਂ 'ਚ ਜਾ ਵੜੇ ਹਾਂ, ਗੁਰੂ ਦੇ ਬਾਗ। ਇੱਥੇ ਆਪਣਾ ਗੁਰੂ ਜੀ ਇੱਥੇ ਆਪ ਖੇਤੀ ਕਰਦੇ ਹੁੰਦੇ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ ਇੱਥੇ। ਤੇ ਆਹ ਹੈਗੇ ਬਾਗ ਜਿਹੜੇ ਹੈਗੇ ਇੱਧਰ ਸਾਰੇ ਬਾਗ ਹੀ ਆ, ਅਗਾਂਹ ਖਜੂਰਾਂ ਦੇ, ਅਮਰੂਦਾਂ ਦੇ ਬਹੁਤ ਸਾਰੇ ਆ, ਬਹੁਤ ਜ਼ਮੀਨ ਆ ਗੁਰਦੁਆਰਾ ਸਾਹਿਬ ਦੀ। ਤੇ ਆਹ ਦੇਖੋ ਖਜੂਰਾਂ ਤੁਸੀਂ ਨਾ ਪੱਕੀਆਂ ਪਈਆਂ, ਚਲੋ ਆਪਾਂ ਕੋਲੇ ਜਾ ਕੇ ਵੇਖੀਆਂ ਵੀ ਸੀ ਪਰ ਤੋੜੀਆਂ ਨਹੀਂ ਗੀਆਂ, ਬਿਲਕੁਲ ਖਜੂਰ ਪੱਕੀ ਪਈ ਆ, ਖਜੂਰਾਂ ਵੀ ਪੱਕੀ ਪਈ ਆ। ਤੇ ਇੱਥੇ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਸੀ। ਤੇ ਚਲੋ ਆਪਾਂ ਨਾ ਜੇ ਵੀ ਕਿਸੇ ਮੇਰੇ ਵੀਰ ਭਰਾ ਨੇ ਜਾਣਾ, ਆਪਣਾ ਸਾਰੀਆਂ ਵੀਡੀਓ ਵਿੱਚ ਦੱਸਿਆ ਵਾ ਵੀ ਕੀ ਕੀ ਤੁਹਾਨੂੰ ਚਾਹੀਦਾ। ਪਹਿਲਾਂ ਆਪਾਂ ਅਪਲਾਈ ਕਰਾਂਗੇ, ਅਪਲਾਈ ਕਰਦੇ ਤੇ 200-300 ਰੁਪਈਆ ਖਰਚਾ ਆਊਗਾ। ਉਹਦੇ ਬਾਅਦ 'ਚ ਆਪਾਂ ਕੋਵਿਡ ਰਿਪੋਰਟ ਕਰਾਉਣੀ ਆ, ਉਹ 'ਤੇ 400-500 ਖਰਚਾ ਆਊਗਾ। ਉਹਦੇ ਬਾਅਦ 'ਚ ਆਪਣੀ ਉੱਥੇ $20 ਅਮਰੀਕਾ ਦੀ ਫੀਸ ਲੱਗਣੀ ਆ। ਉਹਦੇ ਬਾਅਦ 'ਚ ਤਕਰੀਬਨ 2000-2500 ਰੁਪਈਆ ਇੱਕ ਜਾਣੇ ਦਾ ਖਰਚਾ ਆਊਗਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤਾਂ ਧੰਨਵਾਦ ਜੀ।